ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜੇ ਤੁਹਾਨੂੰ ਨਗ ਪਸੰਦ ਜਾਂ ਤਸੱਲੀ ਪਰਖ ਖਰੀਦ ਸਕਦੇ ਹੋ, ਤੁਸੀਂ ਚੋਣਾ ਵਾ, ਤੁਸੀਂ ਪੈਸੇ ਦੇਣੇ ਆਗੇ। ਮੇਰਾ ਕੰਮ ਸਭ ਤੋਂ ਬਹੁਤ ਦਿਖਾਉਣ ਦਾ ਵਾ, ਅੱਗੇ ਜਿੰਮੇ ਤੁਹਾਡੀ ਆਪਦੀ ਆ ਜੀ। ਆਓ ਕਰਦੇ ਆਂ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ ਜੀ। ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਛਿੰਦਾ, ਪਿੰਡ ਲੰਗਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ।
ਹਾਂ, ਦੋ ਹੁਣੇ ਲੈ ਕੇ ਬਾਈ ਚੜਾ ਕੇ।
ਠੀਕ ਆ ਜੀ, ਡਿਟੇਲ ਦੱਸੀ ਇਹਦੀ ਕਰਾਂ ਦੀ।
ਇਹ ਪਹਿਲੇ ਸੂਏ ਸੂਈ ਵੀ ਆ, ਤਿੰਨਾਂ ਮਹੀਨੇ ਗੱਭਣ ਹੈ।
ਠੀਕ ਆ ਜੀ, ਚੈੱਕ ਪਾਸ ਆ ਗਈ।
ਹਾਂ, ਚੈੱਕ ਕਰਾ ਕੇ ਦੇਣੀ ਆਪਾਂ ਕੋਈ।
ਠੀਕ ਆ, ਅਗਲਾ ਦੀ ਕਰਾ ਲਵੇ ਜੀ।
ਹਾਂ, ਦੁੱਧ ਛੇ ਕਿਲੋ।
ਦੁੱਧ ਜਿਹੜਾ ਕੰਡੇ ਵਾਲਾ? ਠੀਕ ਆ ਜੀ, ਕੱਢ ਦੇ ਬਾਹਰ ਨੂੰ।
ਹਾਂ,
ਲੈ ਵੀ ਦੋਸਤੋ, ਦੁੱਧ ਛੇ ਕਿਲੋ ਕੰਡੇ ਜਿਹੜਾ ਤੁਸੀਂ ਚੋਲਣਾ ਵਾ, ਬਾਈ ਚੋਂਦਾ ਵਾ, ਹੁਣ ਗਾਂ ਅੱਗੇ ਤੁਸੀਂ ਚੋ ਕੇ ਲੈ ਜਾਣੀ ਆ ਆਪਦੀ। ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਗਈ। ਜਰਸੀ ਦੀ ਬਰੀਡ ਦੇ ਕ੍ਰਾਸ ਆ ਥੋੜਾ, ਵੇਖ ਡੱਬੇ ਵਿੱਚ ਡੱਬ ਆ ਗਏ। ਸੋਹਣੀ ਵਹਿੜ ਆ, ਨਿੱਗਰ ਨੁੱਗਰ ਬਹੁਤ ਆ, ਪਲੀ ਵੀ ਆ ਗਈ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਥਣ ਤੁਹਾਨੂੰ ਨੇੜੇ ਤੋਂ ਵਿਖਾ ਦੇ, ਫਿਰ ਦੁਬਾਰਾ ਫੇਰ ਵਿਖਾ ਦਿੰਨੇ ਆਗੇ। ਸੋਹਣੇ ਥਣ ਆਗੇ, ਚਾਰ ਹੀ ਥਣ ਆਗੇ। ਜਰਸੀ ਦਾ ਕ੍ਰਾਸ ਆਗਾ, ਤੁਸੀਂ ਵੇਖ ਸਕਦੇ ਹੋ ਜੀ। ਸੋਹਣਾ ਥਣ ਹਵਾਨਾ, ਵਿੱਥੀ ਬਹੁਤ ਚੰਗੀ ਥਣਾਂ ਦੀ।
ਹਾਂ, ਨਹੀਂ ਕੋਈ ਵੀ ਚੱਕਰ ਨਹੀਂ ਆਈ
ਹਾਂ, ਸੋਹਣੀ ਵਹਿੜ ਆ ਗਈ, ਫੇਸ ਕੁਆਲਿਟੀ ਚੰਗੀ ਆ, ਨਿੱਗਰ ਨੁੱਗਰ ਬਹੁਤ ਆ ਗਈ, ਪਲੀ ਪੁਲੀ ਚੰਗੀ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ। ਮੁੱਲ ਫਿਰ ਇਹਦਾ?
ਫੋਨ ਤੇ ਕਰਦਾ, ਵੱਛੀਆਂ ਵਾਲਾ ਹੀ ਹੋਊਗਾ ਭਰਾ ਇਹਦਾ।
ਠੀਕ ਆ ਜੀ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼।
ਹਾਂ,
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ, ਹਾਂ,
ਟਾਈਮ ਵੀ ਦੱਸ ਦੇ, ਟਾਈਮ ਵੀ ਦੱਸ ਦੇ ਸਾਰਾ ਕਿੰਨਾ ਟਾਈਮ ਆ। ਕੱਢ ਜਾਂਦੀ।
ਜਿਹੜਾ ਵੀਡੀਓ ਮੈਂ ਟਮਾਂ ਸਮਾਂ ਨੋਟ ਕਰ ਲਓ ਤੁਸੀਂ, ਅੱਠ ਵੱਜ ਕੇ ਅਠੱਤੀ ਮਿੰਟ ਹੀ ਹੋਏ ਆਗੇ। ਸ਼ਾਮ ਤੋਂ ਦੁੱਧ ਨਾ ਹਵਾਨਾ ਇਹਨੇ ਭਰ ਲੈਣਾ ਵਾ। ਹੁਣ ਚੁਆਈ ਨੂੰ ਸਿਰਫ ਦੋ ਘੰਟੇ ਹੀ ਹੋਏ ਆ ਹਜੇ ਇਹਦੇ, ਉਹ ਸ਼ਾਮ 'ਚ ਸਾਰਾ ਦੇਣਾ ਹੀ ਪਿਆ। ਜੇ ਇਹ ਵੀਡੀਓ ਸ਼ਾਮ ਨੂੰ ਬਣਾਉਂਦੇ ਤਾਂ ਗੱਲ ਕੁਝ ਹੋਰ ਹੋਣੀ ਸੀ, ਉਹਨਾਂ ਦਾ ਨਾ ਭਰਿਆ ਹੋਣਾ ਸੀਗਾ। ਪਰ ਛੇ ਕਿਲੋ ਬਾਈ ਦੱਸਿਆ ਕੰਡੇ ਵਾਲਾ, ਤੁਸੀਂ ਦੋ ਟਾਈਮ ਚੋਲੋ ਪਰ ਚਾਰ ਟਾਈਮ ਚੋਲੋ, ਉਹ ਤੁਹਾਡੀ ਜ਼ਿੰਮੇਵਾਰੀ ਆ। ਮੁੱਲ ਦਾ ਫੋਨ ਤੇ ਹੋ ਜਾਊਗਾ, ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਆ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।